ਅਮਨ ਸ਼ਰਮਾ। I feel ਕਿ ਜਿਹੜਾ ਦਿਲਜੀਤ ਦੋਸਾਂਝ ਹੈ, he is one of the best singer right now, Punjab ਦਾ ਸਭ ਤੋਂ ਅੱਛਾ ਹੈ ਔਰ ਵਰਲਡ ਵਾਈਡ ਇੱਕ ਅੱਛੀ ਪਿਕਚਰ ਪ੍ਰੈਜ਼ੈਂਟ ਕਰ ਰਹੇ ਹੈ।
ਹੂੰ
ਅਗਰ ਮੈਂ I don't feel ਕਿ ਅਗਰ ਉਹ ਸ਼ਰਾਬ ਦਾ ਗਾਣਾ ਗਾ ਦੇਣ, ਅਸੀਂ ਜਿੰਨੀ ਰਿਸਟ੍ਰਿਕਸ਼ਨ ਸਿੰਗਰਸ ਉੱਪਰ ਲਗਾਵਾਂਗੇ, ਅਸੀਂ ਆਪਣੇ ਕਲਚਰ ਦੇ ਉੱਪਰ ਵੀ ਕਿਤੇ ਨਾ ਕਿਤੇ ਆਪਾਂ ਬੰਦਿਸ਼ਾਂ ਲਗਾ ਰਹੇ ਹਾਂ। It should be open.
ਹੂੰ ਹੂੰ
ਹਾਂ, ਠੀਕ ਹੈ, ਗਨ ਨੂੰ ਨਹੀਂ ਪ੍ਰਮੋਟ ਕਰਨਾ ਚਾਹੀਦਾ, ਉਸ ਨਾਲ ਇੱਕ ਹੇਟਰੇਡ ਔਰ ਇੱਕ ਅਲੱਗ ਤਰ੍ਹਾਂ ਦਾ ਮਾਹੌਲ ਕ੍ਰੀਏਟ ਹੋ ਜਾਂਦਾ, ਬਟ ਸ਼ਰਾਬ ਕਿਸੇ ਦੇ ਗਾਣ ਤੋਂ ਕਿਸੇ ਨੇ ਛੱਡਣੀ ਨਹੀਂ ਹੈ।
ਹੂੰ
ਜਿਹਨੇ ਪੀਣੀ ਉਹ ਪੀਣੀ ਪੀਣੀ ਹੈ, ਉਸਦੇ ਗਾਣ ਤੋਂ ਕੋਈ ਕੋਈ ਫਰਕ ਨਹੀਂ ਪੈ ਜਾਣਾ।
ਹੂੰ
I think government should put less to less restriction on the culture.
ਹੂੰ
ਇਹ ਸਾਡਾ ਇੱਕ ਗਾਣ ਦਾ ਹੈ, ਨੱਚਣ ਦਾ ਸ਼ੌਕ ਹੁੰਦਾ, ਬੰਦੇ ਨੂੰ ਅਲਾਉ ਕਰਨਾ ਚਾਹੀਦਾ, what I feel so. Guns ਨੂੰ ਨਾ ਕਰੋ, ਬਟ ਐਟਲੀਸਟ ਉਹਦਾ ਕੋਈ ਗਾਣਾ ਇੱਕ ਅੱਧਾ, ਉਹ ਇਕੱਲੇ ਸ਼ਰਾਬ ਦੇ ਗਾਣੇ ਤਾਂ ਨਹੀਂ ਗਾ ਰਿਹਾ, ਉਹ ਹਰ ਤਰ੍ਹਾਂ ਦਾ ਗਾਣਾ ਗਾ ਰਿਹਾ।
ਹੂੰ
ਔਰ he is not promoting only this, he is promoting love, affection. All India ਗਾ ਰਿਹਾ, ਆਲ ਵਰਲਡ ਗਾ ਰਿਹਾ। ਤਾਂ I think government ਨੂੰ ਰਿਸਟ੍ਰਿਕਸ਼ਨਸ ਨਹੀਂ ਲਗਾਉਣੀ ਚਾਹੀਦੀਆਂ ਹਰ ਚੀਜ਼ ਦੇ ਉੱਪਰ। It should be open.
ਬਿਲਕੁਲ, ਮੈਂ ਤੁਹਾਡੇ ਨਾਲ ਸਹਿਮਤ ਹਾਂ ਅਮਨ। ਅ, ਬ- ਬਿਲਕੁਲ ਰਿਸਟ੍ਰਿਕਸ਼ਨਸ ਨਹੀਂ, ਪਾਬੰਦੀਆਂ ਨਹੀਂ ਲੱਗਣੀਆਂ ਚਾਹੀਦੀਆਂ। ਗਵਰਨਮੈਂਟ ਜਿਹੜੀ ਉਹਨੂੰ ਸਹੀ ਦ੍ਰਿਸ਼ਟੀਕੋਣ ਦੇ ਵਿੱਚ ਚੀਜ਼ ਨੂੰ ਪੇਸ਼ ਕਰੇ ਤੇ ਮੇਰੇ ਖਿਆਲ ਕੋਈ ਦਿੱਕਤ ਨਹੀਂ ਗੀ। Thank you, thank you, thank you Aman.
ਬਿਲਕੁਲ ਸਹੀ ਸਰ, ਬਿਲਕੁਲ। Thank you.